ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸ਼ਾਹ ਸਿੰਘ ਜੀ ਜੋਧ ਸਿੰਘ ਵਾਲਾ। ਹੁਣ ਜਥੇਬੰਦੀ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਜਿਹੜੀ ਹੈ, ਭਾਈ ਗੁਰਭੇਜ ਸਿੰਘ ਜੀ, ਜੋ ਕਿ ਸੰਘਰਸ਼ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਮਾਤਾ ਮਾਤਾ ਦੇ ਸਿੱਖਿਆਵਾਂ ਦੇ ਨਾਲ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਮਾਤਾ ਦੇ ਸਿੱਖਿਆਵਾਂ ਦੇ ਨਾਲ, ਭੈਣਾਂ ਦੀਆਂ ਸਿੱਖਿਆਵਾਂ ਦੇ ਨਾਲ, ਪਰਿਵਾਰ ਦੇ ਸਹਾਰੇ ਦੇ ਨਾਲ ਸੰਘਰਸ਼ ਲੜੇ ਜਾਂਦੇ ਨੇ। ਜੇ ਪਰਿਵਾਰ ਦੇ ਵਿੱਚੋਂ ਸਹਾਰਾ ਨਾ ਮਿਲੇ ਤਾਂ ਸੰਘਰਸ਼ ਤੇ ਲੜਨਾ ਦੂਰ ਦੀ ਗੱਲ ਆ, ਘਰ ਦੇ ਵਿੱਚ ਵੀ ਕਲੇਸ਼ ਪਿਆ ਰਹਿੰਦਾ ਹੈ ਤੇ ਆਪਣਾ ਆਪ ਸੰਭਾਲਣਾ ਵੀ ਜਿਹੜਾ ਔਖਾ ਹੋ ਜਾਂਦਾ ਵਾ। ਦੇਸ਼ ਦੁਨੀਆ ਦੇ ਵਾਸਤੇ ਜਾਂ ਕਿਸੇ ਵੀ ਸੰਘਰਸ਼ ਦੇ ਵਿੱਚ ਜਿਹੜਾ ਯੋਗਦਾਨ ਨਹੀਂ ਪਾਇਆ ਜਾ ਸਕਦਾ। ਹੁਣ ਗੁਰਭੇਜ ਸਿੰਘ ਦੇ ਪਰਿਵਾਰ ਨੂੰ, ਉਹਨਾਂ ਦੀ ਪਤਨੀ ਨੂੰ ਜਥੇਬੰਦੀ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਜਿਹੜੀ ਹੈ ਉਹ ਭੇਟ ਕੀਤੀ ਜਾਵੇਗੀ। ਭੈਣ ਜੀ ਨੂੰ ਬੇਨਤੀ ਹੈ ਕਿ ਆਣ ਕੇ ਸਿਰੋਪਾਉ ਦੀ ਬਖਸ਼ਿਸ਼ ਜਿਹੜੀ ਉਹ ਪ੍ਰਾਪਤ ਕਰਨ। ਸੋ ਇੱਕ ਦੋ ਹੋਰ ਬੇਨਤੀਆਂ ਨੇ।
ਕੁਝ ਦਿਨ ਪਹਿਲਾਂ ਭੈਣ ਜੀ ਨੇ ਕਾਲ ਚਲਾਣਾ ਕਰ ਗਏ ਹਨ। ਉਹਨਾਂ ਦੇ ਸਹਿਰੇ ਤੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਸਾਰੇ ਮਾਈ ਭਾਈ ਇਕੱਤਰ ਹੋਏ ਆ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਭੈਣ ਜੀ ਸਾਡੇ ਜਥੇਬੰਦੀ ਦੇ ਇੱਕ ਸੀਨੀਅਰ ਆਗੂ ਸਰਦਾਰ ਬਲੀ ਸਿੰਘ, ਉਹਨਾਂ ਦੇ ਭੈਣ ਜੀ ਸੀ, ਔਰ ਦੂਸਰੇ ਸਾਡੇ ਸੀਨੀਅਰ ਆਗੂ ਸਰਦਾਰ ਗੁਰਤੇਜ ਸਿੰਘ ਕੋਟਲੀ, ਉਹਨਾਂ ਦੇ ਮਾਤਾ ਜੀ ਸਨ। ਇਹਨਾਂ ਦੇ ਜਾਣ ਦਾ ਜਿੱਥੇ ਪਰਿਵਾਰ ਨੂੰ ਵੀ ਘਾਟਾ ਪਿਆ, ਜਥੇਬੰਦੀ ਨੂੰ ਵੀ, ਕਿਉਂਕਿ ਇਹੋ ਜਿਹਾ ਇਨਸਾਨ ਕਿਤੇ ਕਿਤੇ ਮਿਲਦਾ ਜਿਹਨੇ ਆਪਣੇ ਪਰਿਵਾਰ ਦੇ ਵਿੱਚੋਂ ਦੋ ਜੀ ਜਥੇਬੰਦੀ ਨੂੰ ਦਿੱਤੇ ਹੋਣ, ਕੌਮ ਦੀ ਸੇਵਾ ਕਰਨ ਵਾਸਤੇ, ਆਪਣੀ ਖੇਤੀ ਦੀ ਰਾਖੀ ਕਰਨ ਵਾਸਤੇ। ਇਹੋ ਜਿਹੀਆਂ ਮਾਵਾਂ ਭੈਣਾਂ ਕਿਤੇ ਕਿਤੇ ਮਿਲਦੀਆਂ, ਜਿਹੜੀਆਂ ਕਿ ਦੇਸ਼ ਦੀ, ਕੌਮ ਦੀ ਸੇਵਾ ਵਾਸਤੇ ਆਪਣੇ ਜਿਗਰ ਦੇ ਟੋਟੇ ਨੂੰ ਭੇਜਣਾ, ਕਿਉਂਕਿ ਸੇਵਾ ਕਰਦਿਆਂ ਬੜੇ ਬੜੇ ਨੁਕਸਾਨ ਹੋ ਜਾਂਦੇ ਆ। ਬੜੇ ਹੌਸਲੇ ਨਾਲ ਇਹ ਜਿਹੜਾ ਪ੍ਰੋਗਰਾਮ ਆ ਚਲਾਉਣਾ ਪੈਂਦਾ ਤੇ ਪਰਿਵਾਰ ਜਿਹੜੇ ਨੇ, ਚੰਗੇ ਪਰਿਵਾਰ, ਸੂਝਵਾਨ ਪਰਿਵਾਰ ਜਿਹੜੇ ਨੇ, ਇਹਨਾਂ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਆ। ਜੋ ਔਰਤ ਦਾ ਯੋਗਦਾਨ ਆ, ਮਾਂ ਦੇ ਰੂਪ ਵਿੱਚ ਹੋਵੇ, ਭੈਣ ਦੇ ਰੂਪ ਦਾ ਕਰਕੇ ਇਨਸਾਨ ਜਿਹੜਾ ਵਾ ਜਥੇਬੰਦੀਆਂ ਨਾਲ ਚੱਲ ਸਕਦਾ, ਰਾਤ ਦਿਨ ਦੀ ਡਿਊਟੀ ਨਿਭਾ ਸਕਦਾ। ਜਿੱਦਾਂ ਪਿੱਛੇ ਦਿੱਲੀ ਦੇ ਵਿੱਚ ਲੰਮਾ ਸਮਾਂ ਜਥੇਬੰਦੀ ਨੇ ਗੁਜ਼ਾਰਿਆ, ਹੁਣ ਖਨੌਰੀ ਬਾਰਡਰ ਤੇ ਵੱਡਾ ਯੋਗਦਾਨ ਆ, ਕਿਉਂਕਿ ਦੋ ਜੀ ਇਸ ਪਰਿਵਾਰ ਦੇ ਜਿਹੜੇ ਸੀ ਰਾਤ ਦਿਨ ਮਿਹਨਤ ਕਰਕੇ ਸਾਡੀ ਜਥੇਬੰਦੀ ਦੇ ਵਿੱਚ ਹਿੱਸਾ ਪਾਉਂਦੇ ਸੀ। ਮੈਂ ਇਸ ਮਾਤਾ ਜੀ ਨੂੰ ਆਪਣੀ ਜਥੇਬੰਦੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਸਾਡੇ ਪੰਜਾਬ ਦੇ ਜਨਰਲ ਸਕੱਤਰ ਵੀ ਪਹੁੰਚਣੇ ਸੀ, ਉਹ ਖਨੌਰੀ ਆ। ਸਾਡੇ ਪ੍ਰਧਾਨ ਜੀ ਵੀ ਨੇ ਆਉਣਾ ਸੀ, ਪਰ ਉਹ ਨਹੀਂ ਕਿਸੇ ਕਾਰਨ ਪਹੁੰਚ ਸਕੇ। ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣਾ। ਗਰਮੀ ਦਾ
ਵਾਹਿਗੁਰੂ ਜੀ ਕਾ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਮਾਤਾ ਮਨਜੀਤ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ, ਸਾਡੇ ਇਲਾਕੇ ਦੀ ਸੰਗਤ, ਸਤਿਕਾਰਯੋਗ ਨਗਰ ਦੀ ਸੰਗਤ, ਸਤਿਕਾਰਯੋਗ ਭੈਣਾਂ, ਮਾਤਾਵਾਂ, ਆਪ ਸਭ ਤੋਂ ਪਹਿਲਾਂ ਫਤਿਹ ਬੁਲਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਲਿਖਿਆ, ਮਰਦ ਲਖਾਏ ਮੰਡਲ ਮੇ ਆਏ, ਰਾਣਾ ਰਉ ਨ ਕੋ ਰਹੇ, ਰੰਗ ਨ ਤੁਗ ਫਕੀਰ, ਵਾਰੀ ਆਪੋ ਆਪਣੀ ਕੋਇ ਨ ਬੰਧੇ ਸੀ। ਸਾਡੇ ਸਤਿਕਾਰਯੋਗ ਮਾਤਾ ਜੀ ਕੁਝ ਦਿਨ ਪਹਿਲਾਂ ਸਾਡੇ ਚੋਂ ਸਦੀਆਂ ਦਾ ਵਿਛੋੜਾ ਦੇ ਕੇ, ਸਾਨੂੰ ਸਦੀਵੀ ਵਿਛੋੜਾ ਦੇ ਕੇ ਜਾ ਚੁੱਕੇ ਹਨ। ਬਹੁਤ
ਮੋਬਾਈਲ ਦੇ ਯੁੱਗ ਨੇ ਜਿਹੜਾ ਵਾ ਉਹ ਸਾਡਾ ਨੁਕਸਾਨ ਵੀ ਬੜਾ। ਸੋਨਿਆ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।